ਮੈਸੇਜ ਆਉਂਦੇ ਆ ਕਿ ਅਸੀਂ ਇੰਡੀਆ ਤੋਂ ਲਾਇਸੈਂਸ ਬਣਾ ਕੇ ਆਈਏ ਤਾਂ ਇੱਥੇ ਸਾਨੂੰ ਕੋਈ ਬੈਨੀਫਿਟ ਹੈਗਾ ਦੁਬਈ ਦੇ ਵਿੱਚ? ਜਿਵੇਂ ਹੁਣ ਕਈ ਵੀਰ ਨੇ ਪੁੱਛਿਆ, ਕਹਿੰਦੇ ਕਿ ਅਸੀਂ ਦੁਬਈ ਆਉਣਾ ਤੇ ਅਸੀਂ ਇੰਡੀਆ ਦਾ ਲਾਇਸੈਂਸ ਬਣਾ ਕੇ ਆ ਸਕਦੇ, ਸਿੱਧਾ ਇੱਥੋਂ ਦੁਬਈ ਦਾ ਲਾਇਸੈਂਸ ਬਣ ਜਾਏਗਾ? ਨਹੀਂ ਵੀਰੇ, ਇਦਾਂ ਨਹੀਂ ਹੁੰਦਾ ਹੁੰਦਾ। ਜੇ ਤੁਹਾਡੇ ਕੋਲ ਦੁਬਈ ਦਾ, ਸੌਰੀ, ਇੰਡੀਆ ਦਾ ਲਾਇਸੈਂਸ ਹੈਗਾ ਨਾ, ਉਹ ਘੱਟ ਤੋਂ ਘੱਟ 4-5 ਸਾਲ ਪੁਰਾਣਾ ਜਾਂ ਥੋੜ੍ਹਾ ਚਿਰ ਪੁਰਾਣਾ ਹੋਣਾ ਚਾਹੀਦਾ। ਇੱਥੇ ਤੁਹਾਨੂੰ ਡਾਇਰੈਕਟ ਕਨਵਰਟ ਲਾਇਸੈਂਸ ਨਹੀਂ ਹੁੰਦਾ ਗਾ। ਇੱਥੇ ਲਾਇਸੈਂਸ ਕਨਵਰਟ ਨਹੀਂ ਹੁੰਦਾ। ਇੱਥੇ ਹੋ ਸਕਦਾ ਜਿਵੇਂ ਤੁਹਾਨੂੰ 40 ਕਲਾਸਾਂ ਮਿਲੀਆਂ ਜਾਂ ਕੁਝ ਕਲਾਸਿਸ ਜਾਂ ਗੋਲਡਨ ਟਰਾਈ, ਇਹ ਚੀਜ਼ ਤੁਹਾਨੂੰ ਮਿਲ ਸਕਦੀ, ਜਾਂ ਗੋਲਡਨ ਟਰਾਈ ਮਿਲ ਜੇਗੀ ਤੇ ਜਾਂ ਤੁਹਾਨੂੰ ਕੋਈ ਕਲਾਸਾਂ ਘੱਟ ਹੋ ਜਾਣਗੀਆਂ। ਸਿਰਫ ਇਹ ਇਹਦਾ ਬੈਨੀਫਿਟ ਹੈ। ਜੇ ਤੁਸੀਂ ਆਖੋ ਕਿ ਅਸੀਂ ਇੰਡੀਆ ਦਾ ਲਾਇਸੈਂਸ ਲਿਆ ਕੇ ਇੱਥੇ ਆ ਕੇ ਕਨਵਰਟ ਕਰਾ ਲਾਂਗੇ, ਉਹ ਚੀਜ਼ ਨਹੀਂ ਹੁੰਦੀ। ਦੂਜੀ ਗੱਲ, ਕਹਿੰਦੇ ਕਿ ਅਸੀਂ ਆਉਣਾ ਤੇ ਅਸੀਂ ਲਾਇਸੈਂਸ ਲੈ ਕੇ ਆਈਏ। ਮਤਲਬ ਲੈ ਕੇ ਦਾ ਇਹ ਮਤਲਬ ਹੈ ਕਿ ਤੁਸੀਂ ਜਿੰਨੇ ਪੈਸੇ ਲਾਇਸੈਂਸ ਤੇ ਲਾਉਣੇ ਨਾ, ਉੱਥੇ ਕੋਈ ਜ਼ਿਆਦਾ ਨਹੀਂ ਤਾਂ 8-9, 10 ਹਜ਼ਾਰ ਰੁਪਈਆ ਲੱਗ ਹੀ ਜਾਂਦਾ, ਨਾਰਮਲ ਗੱਲ ਆ। ਜਿੰਨੇ ਪੈਸੇ ਤੁਸੀਂ ਲਾਇਸੈਂਸ ਤੇ ਲਾਉਣੇ ਨਾ, ਤੁਸੀਂ ਪੈਸੇ ਲਾ ਕੇ ਬਾਹਰ ਆਓ। ਵਜ੍ਹਾ ਉਹ ਲਾਇਸੈਂਸ ਦਾ ਫਿਰ ਵੀ ਇੱਥੇ ਕੋਈ ਮੁੱਲ ਨਹੀਂ ਪੈਣਾ ਗਾ। ਤੇ ਤੁਸੀਂ ਆ ਕੇ ਇੱਥੇ ਹੀ ਆਪਣਾ ਵੀਜ਼ਾ ਵੂਜ਼ਾ ਲਵਾਓ, ਇੱਥੇ ਲਾਇਸੈਂਸ ਲਓ, ਨਾਲੇ ਕੰਮ ਕਰੋ, ਨਾਲੇ ਲਾਇਸੈਂਸ ਲਓ। ਇੱਥੇ ਅਗਾਂਹ ਤੁਸੀਂ ਆਪਣਾ ਫਿਊਚਰ ਬਣਾਓ। ਕਿ ਜਿਹੜਾ ਤੁਸੀਂ ਇੰਡੀਆ ਪੈਸਾ ਖਰਾਬ ਕਰਨਾ ਜਾਂ ਲਾਇਸੈਂਸ ਬਣਾ ਕੇ ਆਉਣਾ, ਉਹ ਥੋੜ੍ਹੀ ਜਿਹੀ ਗਲਤ ਆ। ਉਹ ਪੈਸਾ ਖਰਾਬ ਹੋਣ ਵਾਲੀ ਗੱਲ। ਜੇ ਤੁਹਾਡੇ ਕੋਲ ਪੁਰਾਣਾ ਹੈਗਾ, ਫਿਰ ਤੁਸੀਂ ਆ ਸਕਦੇ ਹੋ, ਕੋਈ ਮਸਲਾ ਨਹੀਂ। ਲੇਕਿਨ ਤੁਸੀਂ ਨਵਾਂ ਲਾਇਸੈਂਸ ਬਣਾ ਕੇ ਇੱਥੇ ਆਉਣਾ, ਉਹਦਾ ਕੋਈ ਖਾਸ ਬੈਨੀਫਿਟ ਨਹੀਂ ਹੁੰਦਾ ਗਾ। ਠੀਕ ਆ? ਤੇ ਇੱਥੇ ਆ ਕੇ ਆਪਦਾ ਫਿਊਚਰ ਬਣਾਓ, ਕਮਾਈ ਕਰੋ ਤੇ ਲਾਇਸੈਂਸ ਬਣਾਓ। ਸਤਿ ਸ਼੍ਰੀ ਅਕਾਲ।